ਅਸੀਂ ਖੁਸ਼ਕਿਸਮਤ ਹਾਂ ਵੀ ਸਾਨੂੰ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਗੁਰੂ ਮਹਾਰਾਜ ਦੀ ਗੋਦ ਦੇ ਵਿੱਚ ਬੈਠ ਕੇ ਮਨਾਉਣ ਦਾ ਮੌਕਾ ਮਿਲਿਆ।
ਸਤਿਗੁਰ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਕਿਉਂਕਿ ਗੁਰੂ ਕੀ ਗੋਦ ਦੇ ਵਿੱਚ ਇਹ ਨਵਾਂ ਸਾਲ ਚੜ੍ਹਾਇਆ ਗਿਆ ਹੈ।
ਹਰਨਾਮ ਨਗਰ ਸਮੂਹ ਨਿਵਾਸੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਤੇ ਨਵੇਂ ਸਾਲ ਦੇ ਉੱਤੇ ਅਸੀਂ ਸਭ ਨੇ ਮਿਲ ਕੇ ਸੁਖਮਨੀ ਸਾਹਿਬ ਪਾਠ ਕੀਤੇ ਤੇ ਨਾਲ ਹੀ ਅਸੀਂ ਕੀਰਤਨ ਕੀਤੇ।
ਅਸੀਂ ਸਾਰੀਆਂ ਲੇਡੀਜ਼ ਨੇ ਮਿਲ ਕੇ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਰਹੇ ਹਾਂ, ਪਰ ਅੱਜ ਸਾਡਾ ਦਿਲ ਇੰਨਾ ਖੁਸ਼ ਹੈ ਨਾ ਕਿ ਖੁਸ਼ੀ ਦੇ ਨਾਲ ਸਾਡਾ ਮਨ ਭਰ ਗਿਆ ਹੈ। ਅਸੀਂ ਸਾਰੇ, ਤੁਸੀਂ ਦੇਖ ਹੀ ਰਹੇ ਹੋ ਕਿ ਜਿਵੇਂ ਸਾਰੇ ਇੱਕ ਡਰੈਸ 'ਚ ਆਏ ਹਾਂ ਔਰ ਸਾਡੀ ਯੂਨੀਫਾਰਮਿਲਿਟੀ ਇੰਨੀ ਜ਼ਿਆਦਾ ਹੈ ਨਾ ਕਿ ਅਸੀਂ ਆਪਣੀ ਇੱਕ ਯੂਨਿਟੀ ਬਣਾ ਕੇ ਇਸ ਚੀਜ਼ ਨੂੰ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਕਰਦੇ ਰਹਾਂਗੇ।
ਨਵੇਂ ਸਾਲ ਦੀ ਆਮਦ, ਹਰ ਕਿਸੇ ਨੇ, ਹਰ ਧਰਮ ਨੇ, ਹਰ ਤਰ੍ਹਾਂ ਦੇ ਵਰਗ ਨੇ ਨਵਾਂ ਸਾਲ ਆਪਣੇ ਆਪਣੇ ਹਿਸਾਬ ਦੇ ਨਾਲ ਸ਼ੁਰੂ ਕੀਤਾ ਹੈ। ਕਿਸੇ ਨੇ ਭਗਵਾਨ ਨੂੰ ਯਾਦ ਕਰਦਿਆਂ ਹੋਇਆਂ, ਵਾਹਿਗੁਰੂ ਨੂੰ ਯਾਦ ਕਰਦਿਆਂ ਹੋਇਆਂ ਕੀਰਤਨ ਅਰਦਾਸ ਦੇ ਨਾਲ ਵੀ ਨਵੇਂ ਸਾਲ ਸ਼ੁਰੂ ਕੀਤੇ ਨੇ। ਕੀ ਕੁਝ ਹੋਇਆ ਅੱਜ ਹਰਨਾਮ ਨਗਰ ਵਿਖੇ, ਗੱਲਬਾਤ ਕਰਦੇ ਹਾਂ। ਅਮਰਜੀਤ ਟਿੱਕਾ ਮੌਜੂਦ ਨੇ। ਅਮਰਜੀਤ ਜੀ, ਕਿਵੇਂ ਅੱਜ ਦਾ ਨਵਾਂ ਸਾਲ ਇੱਥੇ ਮਨਾਇਆ ਜਾ ਰਿਹਾ, ਕਿਵੇਂ ਸਾਲ ਸ਼ੁਰੂਆਤ?
ਪਹਿਲਾਂ ਮੈਂ ਤੁਹਾਡੇ ਇਸ ਚੈਨਲ ਤੇ Ludhiana Live ਤੇ ਨਵਾਂ ਸਾਲ 2024 ਦੀਆਂ ਸਾਰੇ ਜਿਹੜੇ ਦਰਸ਼ਕ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਤੇ ਅੱਜ ਜੇ ਹਰਨਾਮ ਨਗਰ ਦੀ ਸਾਰੀ ਸੰਗਤ ਵੱਲੋਂ, ਖਾਸ ਕਰਕੇ ਲੇਡੀਜ਼ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹੜਾ ਨਵੇਂ ਸਾਲ 2024 ਦੀ ਆਮਦ ਹੈ, ਅੱਜ ਪਹਿਲਾ ਦਿਨ ਹੈ 1 ਜਨਵਰੀ, ਵੀ ਇਹ ਦਿਹਾੜਾ ਜਿਹੜਾ ਸੰਗਤ ਦੇ ਰੂਪ ਦੇ ਵਿੱਚ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅੱਜ ਸੁਖਮਨੀ ਸਾਹਿਬ ਦੇ ਪਾਠ ਵੀ ਹੋਏ ਆ ਸੰਗਤੀ ਰੂਪ ਦੇ ਵਿੱਚ ਔਰ ਕੀਰਤਨ ਵੀ ਹੋਇਆ। ਸਾਡੇ ਪੰਥ ਦੇ ਪ੍ਰਸਿੱਧ ਕੀਰਤਨੀਏ ਭਾਈ ਜੋਤਬੀਰ ਸਿੰਘ, ਉਹਨਾਂ ਨੇ ਨਨਕਾਣਾ ਸਾਹਿਬ ਵਾਲੇ, ਉਹਨਾਂ ਨੇ ਇਸ ਅੱਜ ਕੀਰਤਨ ਰਾਹੀਂ ਹਾਜ਼ਰੀਆਂ ਭਰੀਆਂ ਔਰ ਸੰਗਤਾਂ ਨੂੰ ਨਿਹਾਲ ਕੀਤਾ ਔਰ ਗੁਰੂ ਦੀ ਕਿਰਪਾ ਬਾਰੇ ਵੀ ਦੱਸਿਆ ਵੀ ਜਿਹੜਾ ਅੱਜ ਪਹਿਲਾ ਦਿਨ, ਸਾਲ ਦਾ ਪਹਿਲਾ ਦਿਨ ਅਸੀਂ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬੈਠ ਕੇ ਮਨਾ ਰਹੇ ਹਾਂ। ਬਹੁਤ ਵੱਡੀ ਸਾਡੇ ਵੱਡੇ ਭਾਗ, ਅਸੀਂ ਖੁਸ਼ਕਿਸਮਤ ਹਾਂ ਵੀ ਸਾਨੂੰ ਅੱਜ ਨਵੇਂ ਸਾਲ ਦਾ ਪਹਿਲਾ ਦਿਨ ਗੁਰੂ ਮਹਾਰਾਜ ਦੀ ਗੋਦ ਦੇ ਵਿੱਚ ਬੈਠ ਕੇ ਮਨਾਉਣ ਦਾ ਮੌਕਾ ਮਿਲਿਆ। ਸੋ ਮੈਂ ਸਾਰੇ ਹਰਨਾਮ ਨਗਰ ਦੀ ਸੰਗਤ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਤੇ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਸਤਿਗੁਰ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਬੇਨਤੀ ਹੈ, ਸਾਰਿਆਂ ਦੇ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ, ਕਿਉਂਕਿ ਗੁਰੂ ਕੀ ਗੋਦ ਦੇ ਵਿੱਚ ਇਹ ਨਵਾਂ ਸਾਲ ਚੜ੍ਹਾਇਆ ਗਿਆ ਹੈ। ਨਵਾਂ ਸਾਲ ਮਨਾਉਣ ਦੇ ਤਰੀਕੇ ਤੇ ਬਹੁਤ ਹਨ, ਕੋਈ ਹਿਲ ਸਟੇਸ਼ਨ ਤੇ ਜਾ ਕੇ, ਕੋਈ ਕਲੱਬ ਦੇ ਵਿੱਚ ਜਾ ਕੇ, ਕੋਈ ਕਿਸੇ ਤਰ੍ਹਾਂ, ਪਰ ਜਿਹੜਾ ਉੱਤਮ ਸਭ ਤੋਂ ਇਹੀ ਹੈ, ਇਹੀ ਗੁਰੂ ਕੇ ਜਿਹੜੇ ਪਲ ਗੁਰੂ ਕੀ ਹਜ਼ੂਰੀ ਦੇ ਵਿੱਚ ਬਿਤਾਏ ਗਏ ਹਨ, ਉਹੀ ਲੇਖੇ ਦੇ ਵਿੱਚ ਲੱਗਦੇ ਹਨ। ਇੰਨਾ ਹੀ ਕਹਿ ਸਕਿਆ। ਸਾਰਿਆਂ ਦੇ ਪਰਿਵਾਰਾਂ ਵਿੱਚ ਸਤਿਗੁਰੂ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਲਾਕਿਆਂ ਦੀਆਂ ਜੋ ਮਹਿਲਾਵਾਂ ਨੇ, ਔਰਤਾਂ ਨੇ, ਜੋ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੰਦੀਆਂ ਨੇ ਸਮਾਜ 'ਚ ਪਰਿਵਾਰਾਂ ਦਾ, ਉਹਨਾਂ ਨਾਲ ਗੱਲਬਾਤ ਕਰਦੇ ਆ। ਅੱਜ ਦੇ ਨਵੇਂ ਸਾਲ ਦੀ ਪਹਿਲੇ ਦਿਨ ਦੀ ਕਿਵੇਂ ਤੁਹਾਨੂੰ ਲੱਗ ਰਿਹਾ ਜੀ, ਜਜ਼ਬਾਤ ਸਾਂਝੇ ਕਰੋ।
ਅੱਜ ਹਰਨਾਮ ਨਗਰ ਸਮੂਹ ਨਿਵਾਸੀਆਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਤੇ ਨਵੇਂ ਸਾਲ ਦੇ ਉੱਤੇ ਅਸੀਂ ਸਭ ਨੇ ਮਿਲ ਕੇ ਸੁਖਮਨੀ ਸਾਹਿਬ ਪਾਠ ਕੀਤੇ ਤੇ ਨਾਲ ਹੀ ਅਸੀਂ ਕੀਰਤਨ ਕੀਤੇ। ਔਰ ਇਸ ਤੋਂ ਵਡਭਾਗੀ ਹੋਰ ਕੀ ਟਾਈਮ ਹੋ ਸਕਦਾ ਹੈ ਕਿ ਅੱਜ ਦਾ ਨਵਾਂ ਸਾਲ ਅਸੀਂ ਗੁਰੂ ਦੀ ਨਿੱਘੀ ਗੋਦ ਵਿੱਚ ਮਨਾਇਆ ਹੈ। ਤੇ ਕਈ ਲੋਕ ਪੱਬਾਂ ਕਲੱਬਾਂ 'ਚ ਜਾਂਦੇ ਨੇ, ਪਰ ਅਸੀਂ ਵਡਭਾਗੀ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਤੇ ਅਸੀਂ ਪੂਰੇ ਹਰਨਾਮ ਨਗਰ ਇਕੱਠਾ ਕਰਕੇ ਅਸੀਂ ਗੁਰਬਾਣੀ ਨਾਲ ਜੁੜੇ ਤੇ ਹਰ ਕੀਰਤਨ ਦੇ ਨਾਲ ਅਸੀਂ ਸੰਗਤਾਂ ਨੇ ਸਾਰਿਆਂ ਨੇ ਮਿਲ ਕੇ ਨਿਹਾਲ ਕੀਤਾ। ਇਸ ਦੇ ਲਈ ਸਾਰੇ ਮੇਰੇ ਹਰਨਾਮ ਨਗਰ ਨਿਵਾਸੀਆਂ ਨੇ ਅਸੀਂ ਮਿਲ ਕੇ ਉਪਰਾਲਾ ਕੀਤਾ, ਸਾਰੀ ਲੇਡੀਜ਼ ਨੇ ਸਾਰਾ ਐਫਰਟ ਕੀਤਾ ਤੇ ਸਾਨੂੰ ਇਹ ਸਪੋਰਟ ਸਾਡੇ ਵੱਡਿਆਂ ਤੋਂ ਮਿਲੀ ਹੈ, ਸਾਡੀ ਮਿਲਿਆ। ਪਰਮਾਤਮਾ ਕਰੇ ਕਿ ਇਸ ਇਲਾਕੇ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਸਾਰਿਆਂ ਦੀਆਂ ਖੁਸ਼ੀਆਂ ਬਖਸ਼ੇ, ਸਾਰਿਆਂ ਨੂੰ ਖੁਸ਼ੀਆਂ ਮਿਲਣ, ਨਵੇਂ ਸਾਲ ਸਭ ਲਈ ਭਾਗਾਂ ਭਰਿਆ ਹੋਵੇ।
ਸੋ ਇਸ ਸਾਂਝੇ ਉਪਰਾਲੇ ਨੂੰ ਇਹ ਉਹ ਮਹਿਲਾਵਾਂ ਨੇ ਜਿਨ੍ਹਾਂ ਨੇ ਇਕੱਠੇ ਹੋ ਕੇ ਰਲ ਮਿਲ ਕੇ ਨੇਪਰੇ ਚਾੜ੍ਹਿਆ। ਗੱਲਬਾਤ ਕਰਦੇ ਆ, ਕੀ ਮਨ ਦੇ ਜਜ਼ਬਾਤ ਨੇ, ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਸਾਲ ਦੇ ਪਹਿਲੇ ਦਿਨ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਨਵੇਂ ਸਾਲ ਦੀ ਖੁਸ਼ੀ ਵਿੱਚ ਅਸੀਂ ਸਾਰੀਆਂ ਲੇਡੀਜ਼ ਨੇ ਮਿਲ ਕੇ ਅਸੀਂ ਸੁਖਮਨੀ ਸਾਹਿਬ ਜੀ ਦੇ ਪਾਠ ਕਰ ਰਹੇ ਹਾਂ, ਪਰ ਅੱਜ ਸਾਡਾ ਦਿਲ ਇੰਨਾ ਖੁਸ਼ ਹੈ ਨਾ ਕਿ ਖੁਸ਼ੀ ਦੇ ਨਾਲ ਸਾਡਾ ਮਨ ਭਰ ਗਿਆ ਹੈ। ਅਸੀਂ ਸਾਰੇ, ਤੁਸੀਂ ਦੇਖ ਹੀ ਰਹੇ ਹੋ ਕਿ ਜਿਵੇਂ ਸਾਰੇ ਇੱਕ ਡਰੈਸ 'ਚ ਆਏ ਹਾਂ ਔਰ ਸਾਡੀ ਯੂਨੀਫਾਰਮੈਲਿਟੀ ਇੰਨੀ ਜ਼ਿਆਦਾ ਹੈ ਨਾ ਕਿ ਅਸੀਂ ਆਪਣੀ ਇੱਕ ਯੂਨਿਟੀ ਬਣਾ ਕੇ ਇਸ ਚੀਜ਼ ਨੂੰ ਹਮੇਸ਼ਾ ਹਰ ਸਾਲ ਦੀ ਤਰ੍ਹਾਂ ਇੱਦਾਂ ਹੀ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਸਕਦੇ ਹੋ ਕਿ ਕਿੰਨੇ ਪ੍ਰੇਮ ਪਿਆਰ ਦੇ ਨਾਲ, ਕੀਰਤਨ ਅਰਦਾਸ ਦੇ ਨਾਲ ਇਸ ਪੂਰੇ ਇਲਾਕੇ ਨੇ, ਪੂਰੇ ਜੋ ਸੁਸਾਇਟੀ ਹੈ, ਉਹਨਾਂ ਨੇ ਕਿੰਨੇ ਇੱਕ ਅੱਛੇ ਤਰੀਕੇ ਦੇ ਨਾਲ ਆਪਣਾ ਪੂਰਾ ਅੱਜ ਨਵਾਂ ਸਾਲ ਉਹ ਸ਼ੁਰੂ ਕੀਤਾ ਤੇ ਲੰਗਰ ਪ੍ਰਸ਼ਾਦੇ ਦੇ ਨਾਲ ਹੁਣ ਇਹਦੀ ਸਮਾਪਤੀ ਹੋ ਰਹੀ ਹੈ ਇਵੈਂਟ ਦੀ। ਤਾਂ ਕਿਤੇ ਨਾ ਕਿਤੇ ਅਜਿਹੇ ਉਪਰਾਲੇ ਚੰਗੇ ਨੇ, ਕਿਉਂਕਿ ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ, ਪੋਜ਼ਿਟਿਵਿਟੀ ਦੇਣ ਵਾਸਤੇ ਤੇ ਪਰਿਵਾਰਾਂ 'ਚ ਸੁੱਖ ਸ਼ਾਂਤੀ ਤੇ ਆਪਸੀ ਪਿਆਰ ਨੂੰ ਵਧਾਉਣ ਵਾਸਤੇ ਅਜਿਹੇ ਉਪਰਾਲੇ ਇਸ ਤਰ੍ਹਾਂ ਸਮੇਂ-ਸਮੇਂ ਤੇ ਹੁੰਦੇ ਰਹਿਣੇ ਚਾਹੀਦੇ ਨੇ। ਕੈਮਰਾਮੈਨ ਅਮਿਤ ਕੁਮਾਰ ਪਾਠਕ ਦੇ ਨਾਲ ਨਵਪ੍ਰੀਤ ਸਿੰਘ ਬੇਦੀ, Ludhiana live news.